ਸਾਡੀ ਹਰ ਖਬਰ ਪਿੱਛੇ ਇੱਕ ਮਕਸਦ ਹੁੰਦਾ ਹੈ ਕਿ ਲੋਕਾਂ ਨਾਲ ਹੋ ਰਹੇ ਧੱਕੇ ਤੇ ਉਹਨਾਂ ਨੂੰ ਸੰਵਿਧਾਨਕ ਤੇ ਕਾਨੂੰਨੀ ਸਹੀ ਸਲਾਹ ਦਿੱਤੀ ਜਾਵੇ। ਹੁਣ ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਇਹ ਪੰਜਾਬ ਦੇ ਖੇਤੀਬਾੜੀ ਮੰਤਰੀ ਦੇ ਹਲਕੇ ਪਿੰਡ ਬਰਕੀ ਕੀ ਦੀਆਂ ਤਸਵੀਰਾਂ ਹਨ। ਇੱਥੇ 125 ਬੁਰਜੀਆਂ ਲੰਬੀ ਸੁਖਚੈਨ ਮਾਈਨਰ ਖੇਤਾਂ ਨੂੰ ਪਾਣੀ ਦੇਣ ਲਈ ਨਹਿਰੀ ਵਿਭਾਗ ਨੇ ਬਣਾਈ ਤੇ ਅਜੇ ਟਿਊਬਵੈੱਲ ਨਾਲ ਟੈਸਟਿੰਗ ਲਈ ਹੀ ਥੋੜ੍ਹਾ ਜਿਹਾ ਪਾਣੀ ਛੱਡਿਆ ਸੀ ਕਿ ਨਵੀਂ ਬਣੀ ਮਾਈਨਰ ਵਿੱਚ ਤਰੇੜਾਂ ਆ ਗਈਆਂ ਤੇ ਇਹ ਟੁੱਟ ਗਈ। ਹੁਣ ਨਹਿਰੀ ਵਿਭਾਗ ਇਸ ਨੁਕਸਾਨ ਤੇ ਵੱਧ ਤੋਂ ਵੱਧ ਠੇਕੇਦਾਰ ਨੂੰ ਬਲੈਕ ਲਿਸਟ ਕਰੇਗਾ ਤੇ ਆਪਣਾ ਪੱਲਾ ਸੁਰੱਖਿਅਤ ਰੱਖੇਗਾ। ਪਰ ਇੱਥੇ ਸਾਡਾ ਇੱਕ ਸੰਵਿਧਾਨਕ ਸਵਾਲ ਇਹ ਹੈ ਕਿ ਲੱਖਾਂ ਰੁਪਏ ਨਹਿਰੀ ਵਿਭਾਗ ਵਿੱਚ ਮੌਜੂਦ ਇੰਜੀਨੀਅਰ ਤਨਖਾਹਾਂ ਲੈਂਦੇ ਹਨ ਤੇ ਜਦੋਂ ਕੰਮ ਕਰਾਉਣ ਦੀ ਵਾਰੀ ਆਉਂਦੀ ਹੈ ਤਾਂ ਠੇਕੇਦਾਰ ਨਾਲ ਕੰਟਰੈਕਟ ਕਰਕੇ ਕੰਮ ਕਰਾਇਆ ਜਾਂਦਾ ਹੈ। ਲੋਕਾਂ ਦੇ ਪੈਸੇ ਦੀ ਦੂਹਰੀ ਮਾਰ ਕਿਉਂ? ਜੇ ਨਹਿਰੀ ਵਿਭਾਗ ਦੇ ਇੰਜੀਨੀਅਰ ਆਪ ਕੰਮ ਨਹੀਂ ਕਰ ਸਕਦੇ, ਫਿਰ ਤਨਖਾਹਾਂ ਕਾਹਦੀਆਂ? ਤੇ ਜੇ ਆਪ ਕੰਮ ਕਰਾਇਆ ਹੈ ਤਾਂ ਫਿਰ ਠੇਕੇਦਾਰ ਵਿੱਚ ਕਿਉਂ ਪਾਇਆ? ਤੇ ਜੇ ਠੇਕੇਦਾਰ ਨੇ ਕੰਮ ਕਰ ਹੀ ਦਿੱਤਾ ਤਾਂ ਨਹਿਰੀ ਵਿਭਾਗ ਉਦੋਂ ਕਿੱਥੇ ਸੀ ਜਦੋਂ ਇਹ ਘਟੀਆ ਮਟੀਰੀਅਲ ਲੱਗ ਰਿਹਾ ਸੀ? ਕੁੱਲ ਮਿਲਾ ਕੇ ਇਹ ਜੋ ਕਰੋੜਾਂ ਰੁਪਏ ਖਰਾਬ ਹੋਏ ਹਨ, ਇਹ ਨਾ ਤਾਂ ਸਰਕਾਰ ਦੇ ਸੀ, ਨਾ ਨਹਿਰੀ ਵਿਭਾਗ ਦੇ ਤੇ ਨਾ ਹੀ ਠੇਕੇਦਾਰ ਦੇ। ਇਹ ਬਰਬਾਦ ਹੋਏ ਪੈਸੇ ਆਮ ਲੋਕਾਂ ਦੇ ਟੈਕਸਾਂ ਦੇ ਪੈਸੇ ਸੀ ਤੇ ਹੁਣ ਇਹ ਨੁਕਸਾਨ ਕੌਣ ਭਰੂ, ਠੇਕੇਦਾਰ ਜਾਂ ਨਹਿਰੀ ਵਿਭਾਗ ਦੇ ਅਫਸਰ? ਇਸ ਕੰਮ ਵਿੱਚ ਜਿੱਥੋਂ ਅਫਸਰ ਅਜੇ ਵੀ ਪੱਲਾ ਝਾੜ ਰਹੇ ਹਨ, ਇਸ ਵਿੱਚ ਹੋਰ ਕੀ ਹਨ ਕਮੀਆਂ? ਆਓ ਸੁਣਦੇ ਹਾਂ ਇੱਥੋਂ ਦੇ ਵਸਨੀਕਾਂ ਦੇ ਕੋਲੋਂ।
ਹਾਂਜੀ ਭਾਜੀ, ਕੀ ਨਾਂ ਕੀ ਆਪਣਾ ਤੇ ਕੀ ਮਾਮਲਾ ਕੀ ਹੋਇਆ ਸੀ?
ਅੱਛਾ, ਮੇਰਾ ਨਾਮ ਸੁਖਪਾਲ ਸਿੰਘ, ਢਾਣੀ ਬਰਕੀ ਵਾਲੀ ਤੋਂ ਜੀ। ਇਹ ਸੁਖਚੈਨ ਮਾਈਨਰ ਦਾ ਆਰਸੀ ਦਾ ਕੰਮ ਸ਼ੁਰੂ ਹੋਇਆ ਜੀ ਇਹਦਾ ਐਦੋਂ ਮਹੀਨਾ ਕੁ ਪਹਿਲੋਂ ਜੀ। ਇਹ ਹੌਲੀ ਹੌਲੀ ਬਣਦੀ ਬਣਦੀ ਤੁਰੀ ਆਈ ਹੈ ਜੀ। ਇੱਕ ਦਿਨ ਇੱਥੇ ਰਾਤ 9:30 ਵਜੇ ਪ੍ਰੋਬਲਮ ਇਹਨਾਂ ਦੀ ਚੱਲੀ ਜਾਵੇ ਤੇ ਮੈਂ ਉੱਠ ਕੇ ਬਾਹਰ ਆਇਆ ਜੀ। ਜਦੋਂ ਮੈਂ ਬਾਹਰ ਆਇਆ, ਇੱਥੇ ਕੋਈ ਇਹਨਾਂ ਮਿੱਟੀ ਨਹੀਂ ਸੀ ਪਾਈ, ਕੁਛ ਨਹੀਂ ਸੀ। ਇਹ ਨਹਿਰ ਦੇ ਵਿਚਾਲੇ 5-6 ਫੁੱਟ ਡੂੰਘੇ ਟੋਏ ਮਾਰੀ ਜਾਣ ਜੀ, ਉਹ ਮਿੱਟੀ ਪੁੱਟ ਕੇ ਸਾਈਡਾਂ ਤੇ ਸੁੱਟੀ ਜਾਣ, ਕਿਉਂਕਿ ਜਦੋਂ ਇਹ ਮਿੱਟੀ ਪੁੱਟਦੇ ਆ ਨਾ, ਜੰਮੀ ਮਿੱਟੀ ਦੀ ਫਲਾਵਟ ਹੋ ਜਾਂਦੀ, ਇਹਨਾਂ ਨੂੰ ਮਿੱਟੀ ਘੱਟ ਪਾਉਣੀ ਪੈਂਦੀ ਆ। ਮੈਂ ਮਸ਼ੀਨ ਡੱਕਤੀ ਰਾਤ, ਮੈਂ ਕਿਹਾ ਜੀ ਤੁਸੀਂ ਇਹ ਕੰਮ ਨਾ ਕਰੋ। ਤੜਕੇ ਮੈਂ ਉਹਦੀ ਵੀਡੀਓ ਬਣਾ ਕੇ ਅਕਸਨ ਸਾਹਿਬ ਨੂੰ ਪਾਤੀ। ਅਕਸਨ ਸਾਹਿਬ ਨੇ ਗਾਂਹ ਠੇਕੇਦਾਰ ਨੂੰ ਇਤਲਾਹ ਦਿੱਤੀ। ਇਹਨਾਂ ਤੜਕੇ ਟਾਈਮ ਨਾਲ ਹੀ ਆਣ ਕੇ ਨਾ ਜੀ ਦਵਾ ਦਵ ਉਹ ਟੋਏ ਪੂਰਤੇ। ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਇਹ ਤੁਹਾਡੇ ਟੋਏ ਪੋਲੇ ਰਹਿ ਜਾਣੇ ਆ। ਆਹ ਚਾਚਾ ਜੀ ਸਾਡੇ ਖੜੇ ਨੇ ਪਿੱਛੇ, ਇਹਨਾਂ ਨੂੰ ਮੈਂ ਵਿਖਾਈ। ਅੱਛਾ, ਉਹ ਪੋਲਾਂ ਰਹਿ ਗਈ ਜੀ। ਹੁਣ ਇਹਨਾਂ ਪਰਸੋਂ ਇਹ 'ਚ ਸਿਰਫ ਅੱਧਾ ਫੁੱਟ ਪਾਣੀ ਛੱਡਿਆ ਜੀ ਤਰਾਈ ਤਰੂਈ ਲਈ, ਤੇ ਆਹ ਨਹਿਰ ਸਾਰੀ ਪਾੜ ਗਈ ਹੈ ਜੀ। ਇਹਦੀ ਉਹ ਮੈਂ ਵੀਡੀਓ ਬਣਾ ਕੇ ਫਿਰ ਅਕਸਨ ਸਾਹਿਬ ਨੂੰ ਪਾਈ। ਅਕਸਨ ਸਾਹਿਬ ਨੇ ਕੱਲ੍ਹ ਇਹਨਾਂ ਨੂੰ ਫਿਰ ਠੇਕੇਦਾਰ ਨੂੰ ਪਾਈ, ਇਹ ਭੱਜਿਆ ਏ।
ਹੁਣ ਮਾਮਲਾ ਇੱਥੋਂ ਤੱਕ ਪਹੁੰਚ ਗਿਆ ਜੀ, ਹੁਣ ਤੁਸੀਂ ਵੇਖੋ ਕੀ ਕਰਨਾ ਜੀ।
ਨਹੀਂ, ਪਾਣੀ ਉਹਨੇ ਪਹਿਲੀ ਵਾਰੀ ਛੱਡਿਆ ਇਹਦੇ 'ਚ?
ਪਹਿਲੀ ਵਾਰ ਜੀ ਸਿਰਫ ਥੋੜਾ
ਪਾਣੀ ਪਿੱਛੋਂ ਨਹੀਂ ਛੱਡਿਆ, ਮੋਟਰ ਦਾ ਹੀ ਛੱਡਿਆ
ਹੈਂ।
ਮੋਟਰ ਦਾ ਪਾਣੀ ਛੱਡਿਆ ਜੀ ਵੈਸੇ ਤਰਾਈ ਲਈ ਥੋੜਾ ਬਹੁਤਾ।
ਅਜੇ।
ਹੂੰ
ਫਿਰ ਮੇਨ ਵੱਡੀ ਗੱਲ ਇਹ ਸੀ ਕਿ ਆਰਸੀ ਤੇ ਇਹਨਾਂ ਨੇ ਇੱਕ ਦਿਨ ਵੀ ਬੋਰੀ ਨਹੀਂ ਪਾਈ ਤਰਾਈ ਲਈ, ਨਾ ਤਰਾਈ ਕੀਤੀ ਨਾ ਬੋਰੀ ਪਾਈ।
ਹੂੰ
ਬੋਰੀ ਬਹੁਤ ਜ਼ਰੂਰੀ ਪਾਉਣੀ ਹੈ ਜੀ ਇੱਥੇ।
ਹੂੰ।
ਇਹੋ ਜਿਹੇ ਕੰਮ ਕਰਦੇ ਪਏ ਆ ਜੀ।
ਨਹੀਂ, ਜਿਹੜੀ ਆ ਨਹਿਰ ਮੰਨ ਲਓ ਬਣਾਈ ਆ, ਇੰਨਾ ਪਾਣੀ ਚੱਲਣਾ, ਜੇ ਹੁਣ ਹੀ ਟੁੱਟਣਗੇ ਤਾਂ ਬਾਅਦ ਚ ਤਾਂ ਕੀ ਚੱਲਣਾ ਇਹਨਾਂ ਸਾਰੇ ਦਾ ਨੁਕਸਾਨ।
ਇਹ ਸਾਡੀ ਫਸਲ ਦਾ ਨੁਕਸਾਨ ਆ ਜੀ। ਇਹ ਤਾਂ ਰੋਜ਼ ਸਾਡੀਆਂ ਢਾਣੀਆਂ ਇਹ ਡੁੱਬਣਗੀਆਂ ਜੀ, ਅਸੀਂ ਤਾਂ ਰੋਜ਼ ਇਸੇ ਕੰਮ 'ਚ ਹੀ ਰਵਾਂਗੇ ਜੀ।
ਹੂੰ ਹੂੰ
ਇਹ ਤਾਂ ਅੱਜ ਇਹਨੂੰ ਟਿਪ ਟਾਪ ਕਰਕੇ ਚਲੇ ਜਾਣਗੇ ਜੀ, ਰੋਜ਼ ਦਾ ਤਾਂ ਸਾਡਾ ਹੀ ਨੁਕਸਾਨ।
ਹੂੰ।
ਹਾਂਜੀ। ਤੇ ਰਾਤ ਫੇਰ ਜੀ ਇਹ ਰਾਤ 9:30 ਵਜੇ ਪ੍ਰੋਬਲਮ ਲੈ ਕੇ ਆ ਗਏ ਜੀ।
ਹੁਣ ਹੂੰ
ਅਸੀਂ ਇੱਥੇ 5-4 ਬੰਦੇ ਖੜੇ ਆ ਜੀ।
ਹੂੰ
ਇਹਨਾਂ ਧੱਕੇ ਨਾਲ ਉਹ ਸਾਡੇ ਉੱਦੀ ਪ੍ਰੋਬਲਮ ਸੁੱਟੀ, ਉਹ ਵੇਖੋ ਜੀ ਉਹ ਨਿਸ਼ਾਨ ਲੱਗਾ ਆ ਕਿ ਇਹਨੂੰ ਮੁੱਦਾ ਨਿਬੇੜ ਦਈਏ ਰਾਤੋਂ ਰਾਤ ਕਿ ਕੋਈ ਸਾਡੇ ਤੇ ਐਕਸ਼ਨ ਨਾ ਆਵੇ।
ਹੂੰ ਹੂੰ
ਤੇ ਸਾਡੇ ਸਿਰ 'ਚ ਵੀ ਮਾਰ ਦੇਣ ਲੱਗੇ ਸੀ ਰਾਤ, ਪ੍ਰੋਬਲਮ ਦਾ ਬੁਰਕਾ ਆ ਜੀ।
ਹੂੰ ਹੂੰ।
ਤੇ ਫਿਰ ਅਸੀਂ ਉਹਨੂੰ ਢਾਇਆ, ਪਾਸੇ ਲਵਾਈ ਆ ਜੀ। ਹਾਂਜੀ।
ਕੀ ਆਪਣਾ ਕੀ ਕਹਿਣਾ ਚਾਹੋਗੇ ਇਸ ਬਾਰੇ?
ਬਲਦੇਵ ਸਿੰਘ ਹੈ ਜੀ। ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਇਹ ਰਾਤ ਨਹਿਰ ਬਣੀ ਆ, ਬਹੁਤ ਮਾੜੀ ਬਣੀ ਆ।
ਹੂੰ
ਇਹਦੇ ਵਿੱਚ ਅਜੇ ਅੱਧਾ ਫੁੱਟ ਪਾਣੀ ਆਇਆ ਤੇ ਸਾਰੀ ਵਹਿ ਗਈ ਆ।
ਹੂੰ
ਇਹਨੇ ਜਦੋਂ ਪਾਣੀ ਆਇਆ, ਇਹਨੇ ਸਾਰੀ ਨੇ ਪਾੜ ਜਾਣਾ। ਸਾਡੀਆਂ ਫਸਲਾਂ ਪੱਕੀਆਂ ਨੇ, ਇਹ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਣਾ।
ਹੂੰ
ਜੇ ਸਾਡਾ ਨੁਕਸਾਨ ਹੁੰਦਾ ਤੇ ਇਹਦਾ ਸਾਡੇ ਨੁਕਸਾਨ ਦਾ ਜ਼ਿੰਮੇਵਾਰ ਮਹਿਕਮਾ ਹੋਣਾ ਚਾਹੀਦਾ, ਜਾਂ ਇਹਨੂੰ ਇਹ ਜਿਹੜਾ ਮਹਿਕਮਾ ਇਹਨੂੰ ਦੁਬਾਰਾ ਬਣਾਵੇ ਜਾਂ ਇਹਦਾ ਪੂਰਾ ਐਕਸ਼ਨ ਲਵੇ ਤੇ ਇਹਨੂੰ ਆਪਦੀ ਜ਼ਿੰਮੇਵਾਰੀ ਚੁੱਕੇ।
ਹੂੰ ਹੂੰ। ਨਹੀਂ, ਜਦੋਂ ਇਹ ਬਣਦੀ ਸੀ ਨਹਿਰ ਉਦੋਂ ਕੋਈ ਦੇਖਿਆ ਮੰਨ ਲਓ ਜਾਂ ਕਦੋਂ ਬਣਾ?
ਅਸੀਂ ਦੇਖਦੇ ਹਾਂ ਜੀ, ਇਹ ਬਣਾਉਂਦੇ ਹੀ ਰਾਤ ਸੀ, ਜਦੋਂ ਅਸੀਂ ਸੌਂ ਜਾਂਦੇ ਹਾਂ ਉਦੋਂ ਰਾਤ ਬਣਾਉਂਦੇ, ਰਾਤ ਬਣੀ, ਰਾਤ ਬਣਾਉਂਦੇ ਸੀ, ਰਾਤ ਬਣੀ ਹੈ ਜੀ ਇਹ ਸਾਰੀ।
ਅੱਛਾ, ਰਾਤ ਨੂੰ ਬਣਾਉਂਦੇ ਸੀ। ਅੱਛਾ, ਸਾਰੀ ਰਾਤ ਨੂੰ ਬਣਾਉਂਦੇ ਸੀ, ਦਿਨੇ ਨਹੀਂ ਕੰਮ ਕਰਦੇ।
ਹਾਂਜੀ, ਰਾਤ 'ਚ ਦਿਨੇ ਕੰਮ ਕਰਦੇ ਸੀ, ਘੱਟ ਕਰਦੇ ਸੀ, ਰਾਤ ਨੂੰ ਜ਼ਿਆਦਾ ਕਰਦੇ ਸੀ।
ਹੂੰ। ਹੁਣ ਇਹ ਕਿੰਨਾ ਕੁ ਲੰਮਾ ਮਤਲਬ ਪਾੜ ਹੋਊਗਾ ਇੱਥੇ?
ਹਾਂਜੀ, ਰਾਤ ਨੂੰ। ਇਹ 50 ਕੁ ਫੁੱਟ ਤੋਂ ਜ਼ਿਆਦਾ ਲੰਮਾ ਤੇ ਅਜੇ ਪਾਣੀ ਥੋੜ੍ਹਾ ਆ, ਜੇ ਹੋ ਸਕਦਾ ਇਹਦੇ ਵਿੱਚ ਪਾਣੀ ਅੱਗੇ ਵੀ ਜਾਵੇ ਤੇ ਅੱਗੇ ਵੀ ਸਾਰਾ ਪਾੜ ਜੂ।
ਹੂੰ
ਅੱਗੇ ਸਾਡੇ ਵੇਖੋ ਜਾ ਕੇ ਜਿਹੜੇ ਬਿਜਲੀ ਦੇ ਖੰਭੇ ਉਹ ਨਹਿਰ ਦੇ ਵਿੱਚ ਹੀ ਆ, ਉਹ ਨਹੀਂ ਪੁੱਟੇ, ਉਸ ਤਰ੍ਹਾਂ ਹੀ ਨਹਿਰ ਬਣਾ ਕੇ ਨੇ ਵਿੱਚ ਵਿੱਚ ਹੀ ਖਲੋਤੇ ਨੇ।
ਹੂੰ। ਖੰਭੇ ਵਿੱਚ ਹੀ ਰੱਖਦੇ।
ਜੇ ਕੋਈ ਤਾਰ ਟੁੱਟਦੀ ਆ, ਸਾਰੇ ਨਹਿਰ ਦੇ ਵਿੱਚ ਕਰੰਟ ਆ ਜਾਊਗਾ, ਕਿੰਨਾ ਨੁਕਸਾਨ ਹੋ ਸਕਦਾ।
ਹੂੰ ਹੂੰ
ਇੱਕ ਨਹੀਂ ਖੰਭਾ, ਇਹ 4-5 ਖੰਭੇ ਨੇ ਜਿਹੜੇ ਉਹ ਵਿੱਚ ਨਹਿਰ ਦੇ ਖਲੋਤੇ ਨੇ, ਵਿੱਚ ਬਣਾ ਕੇ ਜਾ ਕੇ ਤੁਸੀਂ ਅੱਗੋਂ ਵੇਖੋ।
ਹੂੰ। ਜਦੋਂ ਪਹਿਲਾਂ ਬਣਾ ਰਹੇ ਸੀ, ਐਕਸ਼ਨ ਨੂੰ ਭੇਜਿਆ, ਉਦੋਂ ਕੋਈ ਆ ਕੇ ਉਹਨਾਂ ਨੇ ਅਧਿਕਾਰੀਆਂ ਨੇ ਚੈੱਕ ਚੁੱਕ ਨਹੀਂ ਕੀਤਾ ਵੀ ਕੀ?
ਅਧਿਕਾਰੀ ਆਉਂਦੇ ਸੀ ਜੀ ਤੇ ਸਾਨੂੰ ਉਹਦਾ ਕੀ ਪਤਾ ਸੀ, ਐਵੇਂ ਮਾੜਾ ਮੋੜ ਜਾ ਕਰਕੇ ਤੇ ਆਪਦਾ ਚਲੇ ਜਾਂਦੇ ਸੀ।
ਹੂੰ
ਠੇਕੇ ਦੇ ਸਾਰੇ ਇੱਕੋ ਹੀ ਆ, ਅਧਿਕਾਰੀ ਵੀ ਠੇਕੇਦਾਰ ਵੀ।
ਹੂੰ।
ਹਾਂਜੀ।
ਹਾਂਜੀ ਬਾਈ ਜੀ, ਕੀ ਨਾਂ ਕੀ ਆਪਣਾ ਤੇ ਕੀ ਕਰਾਂ?
ਜਸਵੰਤ ਸਿੰਘ ਮੇਰਾ ਨਾਂ ਹੈ ਜੀ, ਨਾਲ ਢਾਣੀ ਹੈ।
ਹੂੰ
ਇਹ ਸੁਖਚੈਨ ਮਾਈਨਰ ਦੇ ਕੰਢੇ ਤੇ ਢਾਣੀ ਹੈ।
ਹੂੰ
ਆ ਡੇਢ ਕੁ ਮਹੀਨਾ ਹੋ ਗਿਆ, ਨਵੀਂ ਬਣ ਰਹੀ ਹੈ ਸੀਸੀ ਆ ਕਿਹੜੇ ਬਜਰੀ ਵਾਲੀ ਚ।
ਹੂੰ
ਅਜੇ ਡੇਢ ਮਹੀਨਾ ਹੋਇਆ, ਰਾਤ ਨੂੰ ਟੋਏ ਟੋਏ ਮਾਰਦੇ, ਮਿੱਟੀ ਪਾਉਣ ਦੇ ਮਾਰੇ ਵੀ ਪੋਲੀ ਮਿੱਟੀ ਹੀ ਰਹਿ ਜੇ, ਸਾਨੂੰ ਘੱਟ ਪਾਉਣੀ ਪਵੇ।
ਹੂੰ
ਰੋਕਣ ਦੇ ਬਾਵਜੂਦ ਵੀ ਫਿਰ ਇਹਨਾਂ ਨਹੀਂ ਹਟੇ।
ਹੂੰ
ਆਹ ਹੁਣ ਕੱਲ੍ਹ ਪਾਣੀ ਛੱਡਿਆ ਇਹਨਾਂ ਅੱਧਾ ਅੱਧਾ ਫੁੱਟ ਤਰਾਈ ਵਾਸਤੇ, ਫੁੱਟ ਫੁੱਟ ਟਿਊਬਵੈੱਲ ਦਾ, ਉਹਦੇ ਨਾਲ ਆ ਵੇਖੋ ਸਾਰੀ ਬਹਿ ਗਈ ਹੈ।
ਹੂੰ ਹੂੰ
ਜੇ ਪਾਣੀ ਪੂਰਾ ਆ ਗਿਆ ਤਾਂ ਸਾਰੇ ਫਸਲਾਂ ਖਰਾਬ ਹੋ, ਚੱਲਣੀ ਨਹੀਂ, ਇੱਕ ਦਿਨ ਨਹੀਂ ਚੱਲਣੀ ਨਹਿਰ, ਘਰਾਂ ਨੁਕਸਾਨ ਹੋਵੇਗਾ, ਸਾਡੇ ਫਸਲਾਂ ਦਾ ਨੁਕਸਾਨ ਹੋਵੇਗਾ।
ਹੂੰ ਹੂੰ
ਅਤੇ ਇਹਦੇ ਵਾਸਤੇ ਧਿਆਨ ਦਿੱਤਾ ਜਾਵੇ।
ਹੂੰ
ਮੁੱਖ ਮੰਤਰੀ ਨੂੰ ਵੀ ਚਾਹੀਦਾ ਵੀ ਇਹ ਧਿਆਨ ਦੇ, ਮਾੜਾ ਮਟੀਰੀਅਲ ਹੈ, ਬਿਲਕੁਲ ਮਾੜਾ ਮਟੀਰੀਅਲ ਹੈ।
ਹੂੰ
ਇਹ ਸਾਰੇ ਰਾਤ ਨੂੰ ਮੈਂ ਹੁਣ ਰਾਤ ਲਿਆ ਕੇ ਜਦੋਂ ਸ਼ਿਕਾਇਤ ਕੀਤੀ ਇਹਨਾਂ ਦੀ, ਅਤੇ ਇਹਨਾਂ ਨੇ ਰਾਤ ਮਸ਼ੀਨ ਲਿਆ ਕੇ ਫਿਰ ਮੁੱਦਾ ਗਾਇਬ ਕਰਨ ਲੱਗੇ ਵੀ ਸ਼ੋਅ ਕਰਦੇ ਵੀ ਸਾਡੇ ਅਜੇ ਇਹ ਬਣਦੀ ਵੀ ਕੰਮ ਹੀ ਨਹੀਂ ਚੱਲਿਆ, ਅਜੇ ਕੰਮ ਚੱਲਦਾ ਵੀ ਅਜੇ ਬਣੀ ਨਹੀਂ।
ਹੂੰ ਹੂੰ
ਆਹ ਦੇਖੋ ਮਸ਼ੀਨ ਅਸੀਂ ਡੱਕ ਦਿੱਤੀ, ਨਹੀਂ ਚੱਲਣ ਦਿੱਤੀ। ਇਹਦੇ ਧਿਆਨ ਦਿੱਤਾ ਜਾਵੇ ਅਤੇ ਜੇ ਇਹ ਬੰਦ, ਇਹ ਜੇ ਟੁੱਟ ਗਈ, ਨੁਕਸਾਨ ਸਾਡਾ ਜ਼ਿੰਮੇਵਾਰ ਕੌਣ ਹੈ?
ਕੀ ਮੰਗ ਕੀ ਕਰਦੇ ਹੋ ਸਰਕਾਰ? ਹੂੰ ਵੀ ਇਹਨੂੰ ਸਾਰੀ ਨੂੰ ਦੁਬਾਰਾ ਬਣਾਈ ਜਾਣਾ ਇੱਥੋਂ
ਇਹ ਵੇਖ ਲਓ, ਜੇ ਦੁਬਾਰਾ ਬਣਾਉਣ ਚੈੱਕ ਕੀਤਾ ਜੇ ਸਾਰਾ ਮਟੀਰੀਅਲ ਬਹੁਤ ਮਾੜਾ ਲਾਇਆ, ਜੇ ਦੁਬਾਰਾ ਬਣਾਉਣ, ਇਹਦਾ ਕੋਈ ਪੱਕਾ ਹੱਲ ਲੱਭੇ।
ਸਾਰਾ।
ਮਾਮਲਾ ਜੀ ਆਪਾਂ ਟੈਸਟਿੰਗ ਕੀਤੀ ਹੈ ਜੀ ਨਹਿਰ ਦੀ, ਹਜੇ ਤਾਂ ਟੈਸਟਿੰਗ ਕੀਤੀ, ਟੈਸਟ ਕਰਕੇ ਜਿੱਥੇ ਆਪਣੇ ਕੋਈ ਵੀਕ ਪੁਆਇੰਟ ਹੁੰਦਾ ਆਪਾਂ ਨੂੰ ਆਇਡੈਂਟੀਫਾਈ ਹੋ ਗਿਆ ਜੀ, ਆਪਾਂ ਹੁਣ ਸਹੀ ਕਰਵਾ ਦਿੰਦੇ ਹਾਂ ਜੀ।
ਹਾਂ। ਹੂੰ ਨਹੀਂ, ਇਹ ਕਿਹੜੇ ਰਾਤ ਨੂੰ ਬਣਾਉਂਦੇ ਰਹੇ ਆ, ਰਾਤ ਦਾ ਕੀ?
ਰਾਤ ਨੂੰ ਤਾਂ ਜੀ ਹੁਣ ਦਿਨ ਆਪਣੇ ਕੋਲ ਬੰਦੀ ਦੇ ਦਿਨ ਕਿੰਨੇ ਕੁ ਹੁੰਦੇ ਆ ਜੀ, ਕੰਮ ਤਾਂ ਉਵੇਂ ਜਿਹੇ ਐਗਰੀਮੈਂਟ ਬੇਸ ਕੰਮ ਹੁੰਦੇ ਜੀ ਆਪਣੇ, ਉਸ ਹਿਸਾਬ ਨਾਲ ਦਿਨ ਰਾਤ ਦਾ ਕੰਮ ਚੱਲਦੇ ਆ ਜੀ। RFSF ਦੇ ਕੰਮ ਵੀ ਰਾਤ ਨੂੰ ਚੱਲਦੇ ਜੀ ਆਪਣੇ ਸਾਰੇ।
ਹੂੰ ਨਹੀਂ, ਕੀ ਲੱਗਦਾ ਵੀ ਪਹਿਲਾਂ ਪਾਣੀ ਛੱਡ ਦੇ ਨਾਲ ਹੀ ਜਿਹੜੀ ਟੁੱਟ ਗਈ ਹੈ, ਕੀ ਕਾਰਨ ਕੀ ਮੰਨਦੇ ਹੋ?
ਆਪਣੀ ਨਹਿਰ ਦੇ ਵਿੱਚ ਕੋਈ ਨਾ ਕੋਈ ਵੀਕ ਪੁਆਇੰਟ ਤਾਂ ਹੁੰਦੇ ਨਹੀਂ, ਆਪਾਂ ਪਾਣੀ ਛੱਡ ਕੇ ਉਹਨਾਂ ਨੂੰ ਆਇਡੈਂਟੀਫਾਈ ਕਰਦੇ ਹੁੰਦੇ ਹਾਂ ਜੀ, ਆਪਾਂ ਉਹ ਵੀ ਆਇਡੈਂਟੀਫਾਈ ਕੀਤੇ ਜੀ ਆਪਾਂ ਕਿੱਥੇ ਕੀ ਆ ਗਿਆ ਜੀ। ਟੈਸਟ ਹੋਈ ਹੈ ਜੀ ਹਜੇ ਤਾਂ ਇਹ, ਹਜੇ ਆਪਾਂ ਆਪਣੇ ਕੋਲ ਮਸ਼ੀਨਰੀ ਵੀ ਇੱਥੇ ਆ, ਠੇਕੇਦਾਰ ਵੀ ਇੱਥੇ, ਸਭ ਇੱਥੇ ਹੈ ਜੀ ਆਪਣਾ, ਅਤੇ ਉਹ ਆਪਾਂ ਕਰਵਾ ਦਿੰਦੇ ਹਾਂ ਹੁਣ ਸਹੀ।
ਨਹੀਂ, ਇਹ ਕੁਛ ਰਹੀ ਹੈ ਕਿਤੇ ਕੰਪਲੇਂਟ ਤਾਂ?
ਉਹ
ਇਹ ਕਹਿੰਦੇ ਵੀ ਮਟੀਰੀਅਲ ਵੀ ਮਾੜਾ ਲੱਗਿਆ, ਕੋਈ ਕੰਪਲੇਂਟ ਤਾਂ?
ਨਹੀਂ, ਮਟੀਰੀਅਲ ਮਟੂਰੀਅਲ ਓਕੇ, ਸਭ ਕੁਛ ਓਕੇ ਜੀ, ਕੋਈ ਦਿੱਕਤ ਨਹੀਂ।
ਅੱਛਾ।
ਹਾਂਜੀ।